ਕੀ ਤੁਸੀਂ ਵੀ ਵਰਤ ਰਹੇ ਹੋ ਨਕਲੀ ਸਰ੍ਹੋਂ ਦਾ ਤੇਲ? ਮਿੰਟਾਂ 'ਚ ਕਰੋ ਪਹਿਚਾਣ। ਅਸੀਂ ਤੁਹਾਨੂੰ ਦੱਸਾਂਗੇ ਪੰਜ ਟ੍ਰਿਕਸ ਜਿਸ ਨਾਲ ਤੁਸੀਂ ਵੀ ਕਰ ਸਕੋਗੇ ਮਿਲਾਵਟ ਦੀ ਪਹਿਚਾਣ। ਅੱਜ ਕੱਲ੍ਹ ਬਾਜ਼ਾਰ ਵਿੱਚ ਮਿਲਾਵਟ ਦਾ ਖੇਡ ਆਮ ਹੋ ਗਿਆ। ਖਾਣ ਪੀਣ ਦੀਆਂ ਚੀਜ਼ਾਂ ਵਿੱਚ ਮਿਲਾਵਟ ਦੀਆਂ ਖਬਰਾਂ ਅਕਸਰ ਸੁਣਨ ਨੂੰ ਮਿਲਦੀਆਂ ਨੇ, ਚਾਹੇ ਉਹ ਦੇਸੀ ਘਿਓ ਹੋਵੇ ਜਾਂ ਫਿਰ ਸਰ੍ਹੋਂ ਦਾ ਤੇਲ। ਹਰ ਚੀਜ਼ ਵਿੱਚ ਮਿਲਾਵਟ ਦਾ ਖਤਰਾ ਰਹਿੰਦਾ ਹੈ। ਅਜਿਹੀ ਸਥਿਤੀ ਵਿੱਚ ਜਦੋਂ ਵੀ ਅਸੀਂ ਆਪਣੇ ਘਰ ਲਈ ਕੋਈ ਵੀ ਖਾਣ ਪੀਣ ਦੀ ਚੀਜ਼ ਖਰੀਦਦੇ ਹਾਂ ਤਾਂ ਸਾਡੇ ਮਨ ਵਿੱਚ ਹਮੇਸ਼ਾ ਇੱਕ ਸਵਾਲ ਹੁੰਦਾ ਹੈ ਕਿ ਇਹ ਚੀਜ਼ ਅਸਲੀ ਹੈ ਜਾਂ ਫਿਰ ਨਕਲੀ। ਸਰ੍ਹੋਂ ਦਾ ਤੇਲ ਸਾਡੀ ਰਸੋਈ ਦਾ ਇੱਕ ਮਹੱਤਵਪੂਰਨ ਹਿੱਸਾ ਹੈ, ਪਰ ਕੀ ਤੁਸੀਂ ਜਾਣਦੇ ਹੋ, ਕਈ ਵਾਰ ਅਸੀਂ ਮਿਲਾਵਟੀ ਸਰ੍ਹੋਂ ਦਾ ਤੇਲ ਖਰੀਦਦੇ ਹਾਂ। ਇਹ ਨਾ ਸਿਰਫ ਸਾਡੀ ਸਿਹਤ ਲਈ ਨੁਕਸਾਨਦਾਈ ਹੈ, ਸਗੋਂ ਸਾਡੀ ਜੇਬ ਤੇ ਵੀ ਬੋਝ ਪਾਉਂਦਾ ਹੈ। ਹਾਲਾਂਕਿ ਹੁਣ ਤੁਹਾਨੂੰ ਜ਼ਿਆਦਾ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਅਸੀਂ ਤੁਹਾਨੂੰ ਪੰਜ ਅਜਿਹੇ ਟ੍ਰਿਕ ਦੱਸਣ ਵਾਲੇ ਹਾਂ ਜਿਨ੍ਹਾਂ ਦੀ ਮਦਦ ਨਾਲ ਸਰ੍ਹੋਂ ਦੇ ਤੇਲ ਵਿੱਚ ਮਿਲਾਵਟ ਨੂੰ ਆਸਾਨੀ ਨਾਲ ਫੜਿਆ ਜਾ ਸਕਦਾ ਹੈ। ਸਭ ਤੋਂ ਪਹਿਲਾਂ ਇੱਕ ਛੋਟੇ ਕਟੋਰੇ ਦਾ ਬੋਤਲ ਵਿੱਚ ਥੋੜਾ ਜਿਹਾ ਸਰ੍ਹੋਂ ਦਾ ਤੇਲ ਪਾਓ। ਇਸ ਕਟੋਰੇ ਨੂੰ ਫ੍ਰਿਜ ਵਿੱਚ ਰੱਖੋ ਤੇ ਇਸ ਨੂੰ ਘੱਟੋ ਘੱਟ ਦੋ ਤਿੰਨ ਘੰਟਿਆਂ ਲਈ ਠੰਡਾ ਹੋਣ ਦਿਓ। ਕੁਝ ਘੰਟਿਆਂ ਬਾਅਦ ਕਟੋਰੇ ਨੂੰ ਫ੍ਰਿਜ ਵਿੱਚੋਂ ਕੱਢੋ ਤੇ ਧਿਆਨ ਨਾਲ ਦੇਖੋ। ਜੇਕਰ ਤੇਲ ਠੋਸ ਹੋ ਜਾਂਦਾ ਹੈ ਤਾਂ ਇਸ ਦੀ ਸਤ੍ਹਾ ਤੇ ਕੋਈ ਚਿੱਟਾ ਪਦਾਰਥ ਦਿਖਾਈ ਦਿੰਦਾ ਹੈ ਤਾਂ ਸਮਝ ਲਵੋ ਇਹ ਤੇਲ ਨਕਲੀ ਹੈ। ਦੂਜੀ ਟ੍ਰਿਕ ਹੈ, ਆਪਣੇ ਹੱਥਾਂ ਤੇ ਥੋੜਾ ਜਿਹਾ ਸਰ੍ਹੋਂ ਦਾ ਤੇਲ ਲਾਓ, ਇਸ ਨੂੰ ਚੰਗੀ ਤਰ੍ਹਾਂ ਰਗੜੋ। ਅਜਿਹਾ ਕਰਨ ਤੇ ਜੇਕਰ ਤੁਹਾਡੇ ਹੱਥਾਂ ਤੇ ਕੋਈ ਰੰਗ ਨਜ਼ਰ ਆਉਂਦਾ ਹੈ, ਕਿਸੇ ਰਸਾਇਣਿਕ ਦੀ ਬਦਬੂ ਆਉਂਦੀ ਹੈ, ਤਾਂ ਸਮਝੋ ਇਹ ਤੇਲ ਵੀ ਨਕਲੀ ਹੈ। ਸ਼ੁੱਧ ਸਰ੍ਹੋਂ ਦਾ ਤੇਲ ਹੱਥਾਂ ਤੇ ਕੋਈ ਰੰਗ ਨਹੀਂ ਛੱਡੇਗਾ, ਇਸ ਦੀ ਬਦਬੂ ਵੀ ਤਿੱਖੀ ਹੋਵੇਗੀ, ਕਿਸੇ ਰਸਾਇਣਿਕ ਵਰਗੀ ਨਹੀਂ ਹੋਵੇਗੀ। ਤੀਜੀ, ਸਰ੍ਹੋਂ ਦੇ ਤੇਲ ਦੀ ਸ਼ੁੱਧਤਾ ਦਾ ਪਤਾ ਲਗਾਉਣ ਦੇ ਤਰੀਕਿਆਂ ਵਿੱਚ ਇੱਕ ਬੈਰੋਮੀਟਰ ਟੈਸਟ ਵੀ ਹੈ। ਅਸਲੀ ਸਰ੍ਹੋਂ ਦੇ ਤੇਲ ਦੀ ਬੈਰੋਮੀਟਰ ਰੀਡਿੰਗ ਆਮ ਤੌਰ ਤੇ ਅਠਵੰਜਾ ਤੋਂ ਲੈ ਕੇ ਸੱਠ ਪੁਆਇੰਟ ਪੰਜ ਦੇ ਵਿਚਕਾਰ ਹੁੰਦੀ ਹੈ। ਜੇਕਰ ਤੇਲ ਦੀ ਰੀਡਿੰਗ ਇਸ ਸੀਮਾ ਤੋਂ ਵੱਧ ਹੈ ਤਾਂ ਇਹ ਇੱਕ ਸੰਕੇਤ ਹੈ ਕਿ ਤੇਲ ਵਿੱਚ ਮਿਲਾਵਟ ਹੋ ਸਕਦੀ ਹੈ। ਇਸ ਵਿੱਚ ਸਸਤਾ ਤੇਲ ਜਾਂ ਫਿਰ ਹੋਰ ਪਦਾਰਥ ਮਿਲਾਏ ਗਏ ਹੋ ਸਕਦੇ ਨੇ, ਜਿਸ ਨਾਲ ਤੇਲ ਦੀ ਘਣਤਾ ਵੱਧਦੀ ਹੈ। ਅਗਲੀ ਟ੍ਰਿਕ ਹੈ, ਤੁਸੀਂ ਨਾਈਟ੍ਰਿਕ ਐਸਿਡ ਟੈਸਟ ਨਾਲ ਸਰ੍ਹੋਂ ਦੇ ਤੇਲ ਦੀ ਸ਼ੁੱਧਤਾ ਦੀ ਜਾਂਚ ਕਰ ਸਕਦੇ ਹੋ। ਨਾਈਟ੍ਰਿਕ ਐਸਿਡ ਪਾਉਣ ਤੇ ਅਸਲੀ ਸਰ੍ਹੋਂ ਦੇ ਤੇਲ ਵਿੱਚ ਕੋਈ ਮਹੱਤਵਪੂਰਨ ਬਦਲਾਵ ਨਹੀਂ ਹੁੰਦਾ, ਜਦੋਂ ਕਿ ਮਿਲਾਵਟੀ ਤੇਲ ਨਾਲ ਰਿਐਕਸ਼ਨ ਕਰਨ ਤੇ ਰੰਗ ਵਿੱਚ ਤਬਦੀਲੀ ਜਾਂ ਫਿਰ ਹੋਰ ਬਦਲਾਵ ਹੋ ਸਕਦੇ ਨੇ। ਇਸ ਟੈਸਟ ਲਈ ਇੱਕ ਟਿਊਬ ਵਿੱਚ ਪੰਜ ਗ੍ਰਾਮ ਸਰ੍ਹੋਂ ਦਾ ਤੇਲ ਲਓ ਤੇ ਇਸ ਵਿੱਚ ਨਾਈਟ੍ਰਿਕ ਐਸਿਡ ਦੀਆਂ ਕੁਝ ਬੂੰਦਾਂ ਪਾਓ। ਜੇਕਰ ਤੇਲ ਸ਼ੁੱਧ ਹੈ, ਇਸ ਦੇ ਰੰਗ ਵਿੱਚ ਕੋਈ ਬਦਲਾਵ ਨਹੀਂ ਹੋਵੇਗਾ। ਜੇਕਰ ਰੰਗ ਵਿੱਚ ਕੋਈ ਬਦਲਾਵ ਆਉਂਦਾ ਹੈ, ਜਿਵੇਂ ਕਿ ਲਾਲ ਜਾਂ ਭੂਰਾ ਰੰਗ, ਤਾਂ ਇਸ ਗੱਲ ਦਾ ਸੰਕੇਤ ਹੈ ਕਿ ਤੇਲ ਵਿੱਚ ਜਿਹੜੀ ਕਿ ਮਿਲਾਵਟ ਹੋ ਸਕਦੀ ਹੈ।
ਇਸ ਦੇ ਨਾਲ ਹੀ ਇੱਕ ਨਵੀਂ ਟ੍ਰਿਕ ਹੋਰ ਹੈ ਕਿ ਇੱਕ ਛੋਟੇ ਪੈਨ ਵਿੱਚ ਥੋੜ੍ਹਾ ਜਿਹਾ ਤੇਲ ਲਓ। ਇਸ ਤੋਂ ਬਾਅਦ ਤੇਲ ਨੂੰ ਮੱਠੀ ਅੱਗ ਤੇ ਗਰਮ ਕਰੋ। ਜਿਵੇਂ ਹੀ ਤੇਲ ਗਰਮ ਹੁੰਦਾ ਹੈ ਤਾਂ ਧੂੰਆਂ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਧੂਏ ਦੇ ਰੰਗ ਤੇ ਤੇਲ ਦੀ ਗੰਧ ਨੂੰ ਵੇਖੋ। ਜੇਕਰ ਤੇਲ ਤੇਜ਼ ਧੂੰਆਂ ਛੱਡਦਾ ਹੈ, ਇਸ ਦੀ ਗੰਧ ਥੋੜ੍ਹੀ ਘੱਟ ਹੁੰਦੀ ਹੈ, ਤਾਂ ਇਹ ਸੰਭਵ ਹੈ ਕਿ ਤੇਲ ਸ਼ੁੱਧ ਹੈ। ਪਰ ਜੇਕਰ ਧੂੰਆਂ ਘੱਟ ਹੈ ਜਾਂ ਤੇਲ ਦੀ ਗੰਧ ਵਿੱਚ ਕੋਈ ਬਦਲਾਵ ਨਹੀਂ ਆਉਂਦਾ, ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਤੇਲ ਵਿੱਚ ਮਿਲਾਵਟ ਹੋ ਸਕਦੀ ਹੈ।